ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਤਿਬੜੀ ਰੋਡ ਤੇ ਪਿੰਡ ਘਰਾਲਾ ਦੇ ਨਜ਼ਦੀਕ ਨਾਗ ਦੇਵਤਾ ਜੀ ਦੇ ਮੰਦਿਰ। ਸੋ ਇਹ ਨਾਗ ਦੇਵਤਾ ਜੀ ਦੇ ਪਵਿੱਤਰ ਸਥਾਨ ਤੇ ਜਿਹੜਾ ਵਾ ਜੀ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਸੋ ਇੱਥੇ ਮੈਂ ਦੱਸ ਰਿਹਾ ਤੁਹਾਨੂੰ ਵੀ ਇੱਥੇ ਹਰ ਸਾਲ ਜਿਹੜਾ ਵਾ ਜੀ ਵਿਸ਼ਾਲ ਭੰਡਾਰਾ ਜਿਹੜਾ ਕਰਾਇਆ ਜਾਂਦਾ ਵਾ। ਸੋ ਸਾਉਣ ਮਹੀਨੇ 'ਚ ਖਾਸ ਕਰਕੇ ਜਿਹੜਾ ਭੰਡਾਰਾ ਕਰਾਇਆ ਜਾਂਦਾ ਵਾ। ਸੋ ਭੰਡਾਰਾ ਚੱਲਦਾ ਪਿਆ ਜੀ, ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਜਾਂ ਜਿਹੜੇ ਸੇਵਾ ਕਰ ਰਹੇ ਨੇ ਸੇਵਾਦਾਰ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਭੋਲੇ ਬਾਬਾ ਜੀ ਦੇ। ਸੋ ਇਹ ਨਾਗ ਦੇਵਤਾ ਮੰਦਿਰ ਜਿਹੜਾ ਜੀ ਇਤਿਹਾਸਿਕ ਮੰਦਿਰ ਆ, ਪ੍ਰਾਚੀਨ ਮੰਦਿਰ ਆ ਜੀ। ਸੋ ਬੜੇ ਵੱਡੇ ਪੱਧਰ ਤੇ ਲੋਕ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਨੇ ਔਰ ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ, ਨਾਗ ਦੇਵਤਾ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕੀਤਾ ਜਾਂਦਾ ਵਾ। ਸੋ ਸਭ ਤੋਂ ਪਹਿਲੇ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾਉਂਦੇ ਆ ਜੀ। ਸੋ ਇਹ ਭੋਲੇਨਾਥ ਜੀ ਦਾ ਸਥਾਨ ਆ ਜੀ, ਪਵਿੱਤਰ ਅਤੇ ਪਾਵਨ ਸਥਾਨ ਆ ਔਰ ਵਿਸ਼ਾਲ ਸ਼ਿਵਲਿੰਗ ਜਿਹੜੇ ਇੱਥੇ ਸਥਾਪਿਤ ਨੇ ਜੀ। ਸੋ ਭੋਲੇ ਬਾਬਾ ਜਿਹੜੇ ਆ ਜੀ ਆਪਣੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਨੇ। ਸੋ ਸਾਉਣ ਮਹੀਨਾ ਵੀ ਚੱਲਦਾ ਪਿਆ ਵਾ। ਸਾਉਣ ਮਹੀਨੇ ਤੇ ਖਾਸ ਕਰਕੇ ਅਸੀਂ ਜਿਹੜਾ ਵਾ ਜੀ ਤੁਹਾਨੂੰ ਇਸ ਦੁਆਰੇ ਤੇ ਲੈ ਕੇ ਆਏ ਆ, ਭੋਲੇ ਬਾਬਾ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਸੋ ਇਸ ਪਵਿੱਤਰ ਸ਼ਿਵਲਿੰਗ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਾਏ ਜਾ ਰਹੇ ਆ। ਸੋ ਤੁਸੀਂ ਇੱਕ ਚੀਜ਼ ਮੈਂ ਜਿਹੜੀ ਮੈਨੂੰ ਖਾਸ ਲੱਗੀ ਹੈ ਇਸ ਮੰਦਿਰ ਵਿੱਚ ਵੀ ਗੁਰਦਾਸਪੁਰ ਵਿੱਚ ਮੈਨੂੰ ਉਮੀਦ ਨਹੀਂ ਵੀ ਇੱਦਾਂ ਦੇ ਸ਼ਿਵਲਿੰਗ ਜਿਹੜੇ ਆ ਜੀ ਕਿਤੇ ਸਥਾਪਿਤ ਹੋਣਗੇ ਕਿਸੇ ਮੰਦਿਰ 'ਚ। ਸੋ ਇਹ ਪਹਿਲਾ ਹੀ ਮੰਦਿਰ ਹੈ ਜਿੱਥੇ ਵਿਸ਼ਾਲ ਸ਼ਿਵਲਿੰਗ ਜਿਹੜੇ ਆ ਜੀ ਸਥਾਪਿਤ ਆ ਔਰ ਬਹੁਤ ਹੀ ਸੁੰਦਰ ਰੂਪ ਦਿੱਤਾ ਗਿਆ ਵਾ। ਸ਼ਿਵਲਿੰਗ ਨੂੰ ਬਹੁਤ ਹੀ ਸੁੰਦਰ ਰੂਪ ਦਿੱਤਾ ਗਿਆ। ਸੋ ਸ਼ਿਵਲਿੰਗ ਦੇ ਬਿਲਕੁਲ ਸਾਹਮਣੇ ਨੰਦੀ ਮਹਾਰਾਜ ਵਿਰਾਜਮਾਨ ਨੇ। ਸੋ ਇਹ ਤਸਵੀਰਾਂ ਤੁਹਾਨੂੰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਘਰ ਬੈਠੇ ਜਿਹੜੇ ਦਰਸ਼ਨ ਕਰ ਸਕਦੇ ਹੋ ਔਰ ਭੰਡਾਰੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਸ਼ਿਵਲਿੰਗ ਦੇ ਬਿਲਕੁਲ ਨਜ਼ਦੀਕ ਜਿਹੜੇ ਆ ਜੀ ਤੁਸੀਂ ਗਣੇਸ਼ ਮਹਾਰਾਜ ਜਿਹੜੇ ਆ ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਸੋ ਗਣਪਤੀ ਬਾਪਾ ਜਿਹੜੇ ਆ ਜੀ ਉਹਨਾਂ ਦੀ ਵੀ ਸੁੰਦਰ ਮੂਰਤੀ ਜਿਹੜੀ ਇੱਥੇ ਸਥਾਪਿਤ ਆ। ਸੋ ਉਹਦੇ ਨਾਲ ਹੀ ਜਿਹੜਾ ਵਾ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਨੇ ਜੀ। ਸੋ ਭੋਲੇ ਬਾਬਾ ਜੀ ਦੀ ਯਾਨੀ ਕਿ ਸ਼ਿਵ ਪਰਿਵਾਰ ਦੀ ਮੂਰਤੀ ਵੀ ਇੱਥੇ ਸਥਾਪਿਤ ਆ। ਸੋ ਸ਼ਿਵ ਪਰਿਵਾਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਅਸੀਂ। ਸੋ ਸਾਉਣ ਮਹੀਨਾ ਚੱਲਦਾ ਪਿਆ ਜੀ। ਸਾਉਣ ਮਹੀਨੇ ਵਿੱਚ ਜਿਹੜਾ ਵਾ ਭਗਵਾਨ ਦੇ ਤੁਹਾਨੂੰ ਅਸੀਂ ਦੁਆਰੇ ਤੇ ਲੈ ਕੇ ਆਏ ਹਾਂ ਔਰ ਭਗਵਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਈਏ। ਸੋ ਵੱਡਾ ਭੰਡਾਰਾ ਚੱਲਦਾ ਪਿਆ ਸੀ ਜੀ। ਵੱਡੇ ਭੰਡਾਰੇ ਦੇ ਤੁਹਾਨੂੰ ਅੱਜ ਰੂਬਰੂ ਕਰਾਂਗੇ ਤੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਮੰਦਿਰ ਦੇ ਦਰਸ਼ਨ ਕਰਾ ਰਹੇ ਹਾਂ। ਸੋ ਮਹਾਵੀਰ ਬਜਰੰਗਬਲੀ ਜੀ, ਪਵਨ ਪੁੱਤਰ ਹਨੂਮਾਨ ਜੀ ਦੀ ਮੂਰਤੀ ਜਿਹੜੀ ਇੱਥੇ ਸਥਾਪਿਤ ਹੈ ਜੀ। ਸੋ ਵਿਸ਼ਾਲ ਮੂਰਤੀ ਹੈ ਭੋਲੇ ਬਾਬਾ ਜੀ ਦੀ। ਸੋ ਉਹਦੇ ਨਾਲ ਹੀ ਜਿਹੜੇ ਜੀ ਮਹਾਵੀਰ ਬਜਰੰਗਬਲੀ ਜੀ ਦੀ। ਸੋ ਪਵਨ ਪੁੱਤਰ ਹਨੂਮਾਨ ਜਿਹੜੇ ਆ ਜੀ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਨੇ ਔਰ ਉਹਨਾਂ ਦੀ ਨੈਯਾ ਜਿਹੜੀ ਹੈ ਜੀ ਪਾਰ ਕਰਾਉਂਦੇ ਨੇ। ਸੋ ਇਸ ਸਾਈਡ ਤੇ ਵੀ ਜਿਹੜੀਆਂ ਜੀ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਥਾਪਿਤ ਨੇ, ਫੋਟੋਆਂ ਲੱਗੀ ਦੀਆਂ ਵਾ। ਸੋ ਨਾਗ ਦੇਵਤਾ ਜੀ ਦਾ ਇਹ ਮੰਦਿਰ ਆ ਔਰ ਨਾਗ ਦੇਵਤਾ ਜੀ ਇੱਥੇ ਵਿਰਾਜਮਾਨ ਨੇ। ਸੋ ਉਹਦੇ ਨਾਲ ਹੀ ਜਿਹੜਾ ਵਾ ਜੀ ਇਹ ਤੁਹਾਨੂੰ ਨਾਗ ਦੇਵਤਾ ਜੀ ਦੇ ਦਰਸ਼ਨ ਕਰਾ ਰਹੇ ਹਾਂ। ਉਸ ਤੋਂ ਬਾਅਦ ਤੁਹਾਨੂੰ ਵੈਸ਼ਨੋ ਮਾਤਾ ਜੀ ਦੀ ਮੂਰਤੀ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਸੋ ਸੁੰਦਰ ਮੂਰਤੀ ਹੈ ਜੀ ਵੈਸ਼ਨੋ ਮਾਤਾ ਜੀ ਦੀ ਜਿਹੜੀ ਇੱਥੇ ਸਥਾਪਿਤ ਆ। ਸੋ ਤਕਰੀਬਨ ਜਿਹੜੇ ਆ ਜੀ ਜਿੰਨੇ ਵੀ ਦੇਵੀ ਦੇਵਤਾ ਨੇ ਜੀ ਸਾਰੇ ਹੀ ਇੱਥੇ ਸਥਾਪਿਤ ਕੀਤੇ ਗਏ ਆ ਔਰ ਵੱਡੇ ਪੱਧਰ ਤੇ ਸ਼ਰਧਾਲੂ ਇੱਥੇ ਪਹੁੰਚਦੇ ਨੇ, ਆਸ਼ੀਰਵਾਦ ਲੈਂਦੇ ਨੇ ਔਰ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਜਿਹੜੀਆਂ ਪੂਰਨ ਹੁੰਦੀਆਂ ਨੇ ਜੀ। ਜੋ ਜੋ ਇੱਥੇ ਮੰਗਿਆ ਜਾਂਦਾ ਵਾ ਉਹ ਪੂਰਨ ਹੁੰਦਾ ਵਾ ਜੀ। ਸੋ ਇਸ ਸਾਈਡ ਤੇ ਵੀ ਮਾਤਾ ਜੀ ਦੀ ਮੂਰਤੀ ਹੈ ਜੀ।
ਇਹ ਵਿਸ਼ਾਲ ਮੂਰਤੀ ਜਿਹੜੀ ਸਥਾਪਿਤ ਆ। ਔਰ ਇਹ ਜਿਹੜੀ ਸਭ ਤੋਂ ਮੈਨੂੰ ਦੇਖੋ ਭੋਲੇ ਬਾਬਾ ਜੀ ਦੇ ਜਿਹੜੇ ਸਥਾਨ ਆ ਜੀ, ਭੋਲੇ ਬਾਬਾ ਜੀ ਦੇ ਇਸ ਸਾਈਡ ਤੋਂ ਦਰਸ਼ਨ ਕਰਾਓ ਭਾਜੀ, ਨੰਦੀ ਮਹਾਰਾਜ ਦੇ ਨਾਲ ਭੋਲੇ ਬਾਬਾ ਜੀ ਦੇ। ਸੋ ਇਹ ਵਿਸ਼ਾਲ ਸ਼ਿਵਲਿੰਗ ਆ ਜੀ, ਇਹ ਪਵਿੱਤਰ ਸ਼ਿਵਲਿੰਗ ਆ ਭੋਲੇ ਬਾਬਾ ਜੀ ਦਾ, ਜਿਹਦੇ ਤੁਹਾਨੂੰ ਅੱਜ ਘਰ ਬੈਠੇ ਦਰਸ਼ਨ ਕਰਾ ਰਹੇ ਹਾਂ। ਸੋ ਹੁਣ ਅਸੀਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ, ਤੁਹਾਨੂੰ ਲੰਗਰ 'ਚ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਬਾਹਰ ਭੰਡਾਰਾ ਚੱਲ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਇਸ ਸਾਈਡ 'ਤੇ ਆ ਜਾਓ ਔਰ ਭੰਡਾਰੇ ਦੇ ਵੀ ਤੁਹਾਨੂੰ ਰੂਬਰੂ ਕਰਦੇ ਹਾਂ। ਵੱਡੇ ਪੱਧਰ 'ਤੇ ਸ਼ਰਧਾਲੂ ਜਿਹੜੇ ਆ ਜੀ ਪਹੁੰਚੇ ਨੇ ਔਰ ਭੰਡਾਰਾ ਜਿਹੜਾ ਵਾ ਜੀ ਚੱਲਦਾ ਪਿਆ ਵਾ, ਸੇਵਨ ਕੀਤਾ ਜਾ ਰਿਹਾ ਵਾ। ਸੋ ਜਿਹੜੇ ਇੱਥੇ ਸੇਵਾਦਾਰ ਨੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਹ ਦੇਖੋ ਤੁਸੀਂ, ਭੰਡਾਰਾ ਜਿਹੜਾ ਚੱਲਦਾ ਪਿਆ ਵਾ, ਉਹ ਸੇਵਾਦਾਰ ਜਿਹੜੇ ਆ ਜੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਅਸੀਂ ਦੇਖੋ ਜੀ ਤਕਰੀਬਨ ਜਿਹੜਾ ਵਾ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਔਰ ਲੋਕਾਂ ਨਾਲ ਅਸੀਂ ਗੱਲਬਾਤ ਵੀ ਕਰ ਰਹੇ ਜਿਹੜੇ ਸ਼ਰਧਾਲੂ ਆਏ ਨੇ। ਸੋ ਭੈਣ ਜੀ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇਸ ਮੰਦਿਰ ਜਾਂਦੇ?
ਮੰਦਰਾਂ ਦੇ ਤਾਂ ਬਹੁਤ ਦੇਰ ਹੋ ਗਈ। ਮੈਂ ਦੱਸਿਆ ਕਿ ਮੈਂ ਕਿਹਾ ਮੈਨੂੰ ਤਾਂ ਹੁਣ ਯਾਦ ਨਹੀਂ ਆ, ਇਹ ਆਪ ਇਹਨਾਂ ਨੂੰ ਪਤਾ ਹੋਊਗਾ।
ਹੂੰ
ਉਹ ਪਤਾ ਨਹੀਂ ਕਿੱਥੇ ਚਲੇ ਗਏ ਨੇ।
ਮਤਲਬ ਕਿੰਨੇ ਕੁ ਸਾਲ ਅੰਦਾਜ਼ਾ ਕੋਈ ਲਾ ਲਓ, ਕੋਈ ਵੀਹ ਸਾਲ ਜਾਂ ਪੰਜਾਹ ਸਾਲ?
ਹਾਂ, ਵੀਹ ਪੱਚੀ ਸਾਲ ਤੇ ਹੋ ਗਏ।
ਹੋ ਗਿਆ ਜੀ। ਅੱਛਾ, ਬੜੀ ਪਵਿੱਤਰ ਜਗ੍ਹਾ ਕਹਿੰਦੇ ਜੀ ਇਹ।
ਹਾਂਜੀ, ਬਹੁਤ ਪਵਿੱਤਰ ਜਗ੍ਹਾ, ਬਹੁਤ ਕੁਛ ਦਿੱਤਾ ਸਾਨੂੰ ਇਹਨੇ।
ਹਨਾ ਜੀ? ਅੱਛਾ ਜੀ, ਕੀ ਕੀ ਮਿਲਿਆ ਇੱਥੋਂ ਭੈਣ ਜੀ?
ਹਾਂਜੀ, ਬਹੁਤ ਕੁਛ ਜੀ। ਜੇ ਘਰ 'ਚ ਸੁੱਖ ਸ਼ਾਂਤੀ ਤਾਂ ਸਭ ਕੁਛ, ਜੇ ਬੱਚੇ ਚੰਗੇ ਨਿਕਲੇ ਸਭ ਤੋਂ ਵਧੀਆ।
ਸਭ ਕੁਝ ਆ। ਵਾਹ ਜੀ ਵਾਹ,
ਠੀਕ ਹੈ ਨਾ? ਹਾਂ, ਬਸ ਇਹੀ ਦੋ ਚੀਜ਼ਾਂ ਨੇ, ਇਸ ਤੋਂ ਵੱਡੀ ਚੀਜ਼ ਕੋਈ ਨਹੀਂ, ਇਸ ਤੋਂ ਵੱਡੀ ਜ਼ਿਆਦਾ ਤਾਂ ਕੋਈ ਨਹੀਂ।
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ। ਇਹ ਤਾਂ ਗੱਲ ਪੱਕੀ ਹੈ ਜੀ, ਇਸ ਤੋਂ ਵੱਡਾ ਕੁਛ ਹੈ ਹੀ ਨਹੀਂ ਜੀ।
ਹਾਂਜੀ,
ਅਸਲੀ ਅਸਲੀ ਤੇ ਇਹੀ ਚੀਜ਼ ਹੁੰਦੀ ਆ ਕਿ ਬੱਚੇ ਚੰਗੇ ਨਿਕਲ ਆਉਣ ਨਾ, ਬੱਚੇ ਚੰਗੇ ਬਣਨੇ ਲੱਗ ਜਾਣ।
ਹਾਂ, ਤਿੰਨ ਮੇਰੇ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ।
ਹਾਂਜੀ,
ਬੇਟੀਆਂ ਮੇਰੇ ਦੋਨੋਂ M A B Ed teacher ਨੇ।
ਵਾਹ ਜੀ ਵਾਹ।
ਬੇਟਾ ਮੇਰੇ ਨੇ ਬੀਟੈਕ ਕੀਤੀ ਹੋਈ ਇੱਥੇ ਆਪਣਾ ਥਾਪਰ ਯੂਨੀਵਰਸਿਟੀ ਤੋਂ, ਉਹ ਬਾਹਰ ਰਹਿੰਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਮਤਲਬ ਨਾਗ ਦੇਵਤਾ ਦੀ ਕਿਰਪਾ ਸਾਰੀ ਜੀ।
ਹਾਂਜੀ।
ਠੀਕ ਹੈ ਜੀ। ਇੱਥੇ ਲਾਗੇ ਰਹਿੰਦੇ ਭਾਜੀ ਤੁਸੀਂ?
ਇਹ ਅਸੀਂ ਰਹਿੰਦੇ ਅਰੀਨਾ ਇਨਕਲੇਵ ਕਲੋਨੀ, ਪਤਾ?
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਈ ਬਾਈਪਾਸ ਰੋਡ ਦੇ ਉੱਤੇ, ਉੱਥੇ ਸਾਡੇ ਘਰ ਆ।
ਤੋਂ ਪੱਚੀ ਤੀਹ ਸਾਲ ਤੋਂ ਸੇਵਾ ਕਰ ਰਹੇ ਹੋ ਜੀ।
ਹਾਂਜੀ।
ਸੋ ਦੇਖੋ ਇਹ ਸ਼ਰਧਾਲੂ ਨੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਜੀ, ਪੱਚੀ ਤੀਹ ਸਾਲ ਤੋਂ ਦੱਸ ਰਹੇ ਨੇ ਵੀ ਅਸੀਂ ਸੇਵਾ ਇੱਥੇ ਦੇ ਰਹੇ ਨੇ। ਔਰ ਕ- ਤਕਰੀਬਨ ਜਿਹੜਾ ਵਾ ਜੀ ਦੇਖੋ ਇਹਨਾਂ ਦੀ ਆਸਥਾ ਵੀ ਕਹਿੰਦੇ ਵੀ ਸਾਡੀ ਬਹੁਤ ਜ਼ਿਆਦਾ ਆਸਥਾ ਵਾ ਇਸ ਮੰਦਿਰ ਨਾਲ ਔਰ ਅਪਾਰ ਕਿਰਪਾ ਜਿਹੜੀ ਨਾਗ ਦੇਵਤਾ ਦੀ ਹੈ ਔਰ ਪੂਰਾ ਪਰਿਵਾਰ ਜਿਹੜਾ ਇਹਦੇ ਬੱਚੇ ਵੀ ਸੈੱਟ ਹੋ ਗਏ ਨੇ।
ਇਹ ਇਹਦੇ ਇਹਦੇ ਪਰਿਵਾਰ ਨੂੰ ਜਿਹੜਾ ਹੈਗਾ ਲੰਗਰ ਕਰਾਇਆ ਜਾ ਰਿਹਾ ਆਪੇ ਘਰ ਬੋਲੇ।
ਅੱਛਾ ਅੱਛਾ ਜੀ, ਠੀਕ ਠੀਕ ਠੀਕ।
ਇਹ ਇਹੋ ਹੀ ਪਰਿਵਾਰ ਹੈਗਾ। ਇਹਦੇ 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 ਬੇਟਾ ਮੈਂ ਮਤਲਬ ਅਮਰੀਕਾ ਹੈਗਾ, ਬੇਟੀ ਕੈਨੇਡਾ।
ਵਾਹ ਜੀ ਵਾਹ,
ਇਹਨਾਂ ਵੱਲੋਂ ਹੀ ਪੈਸੇ ਘਰ ਕੇ ਇਹਨਾਂ ਹੀ ਲੰਗਰ ਕਰਾਇਆ।
ਕਿਆ ਹੀ ਬਾਤ ਹੈ ਜੀ।
ਹਾਂ,
ਉਹ ਭਾਈ ਦੱਸ ਰਹੇ, ਕਹਿੰਦੇ ਵੀ ਸਾਨੂੰ ਸਭ ਕੁਝ ਇੱਥੋਂ ਮਿਲਿਆ ਜੀ।
ਸਾਰਾ ਕੁਝ।
ਹਾਂਜੀ
ਉਹ ਮੈਂ ਤੁਹਾਨੂੰ ਹਿਸਟਰੀ ਦੱਸਦਾ, ਇੱਥੇ ਸਿਰਫ ਤਿੰਨ ਬੰਦੇ ਸੀ। ਇੱਕ ਪ੍ਰੇਮ ਜਾਣਦੇ ਹੋਣੇ ਠੇਕੇਦਾਰ, ਇੱਕ ਮਤਲਬ ਜਾਲੀਆਂ ਵਾਲੀ ਦੁਕਾਨ ਹੈਗੀ ਆ ਉਹਦੇ ਸਾਹਮਣੇ, ਕਪੂਰ ਦੇ ਸਾਹਮਣੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਤਿੰਨਾਂ ਬੰਦਿਆਂ ਤੇ ਇੱਕ ਮੈਂ ਤਰਲੋਕ ਸਿੰਘ, ਇਹ ਤਿੰਨਾਂ ਬੰਦਿਆਂ ਇਹ ਕੰਮ ਚੁੱਕਿਆ ਸੀ।
ਹੂੰ
ਉਹ ਵਿਚਾਰੇ ਜਿਹੜੇ ਹੈਗੇ ਆ ਇਸ ਟਾਈਮ ਉਹ ਵੀ ਕਰੋੜਾਪਤੀ ਆ।
ਵਾਹ ਜੀ ਵਾਹ।
ਪ੍ਰੇਮ ਜਿਹੜਾ ਉਹ ਵੀ ਸ਼ਹਿਰ ਦੇ ਵਿੱਚ ਮੰਨਿਆ ਕਰੋੜਾਪਤੀ ਆ।
ਬਿਲਕੁਲ ਬਿਲਕੁਲ।
ਮੈਂ ਵੀ, ਮੈਨੂੰ ਵੀ ਪਰਮਾਤਮਾ ਨੇ ਇੱਥੋਂ ਵੀ ਦੋ ਵਾਰਾਂ ਮੈਂ ਕੈਨੇਡਾ ਹੋਇਆ।
ਕਿਆ ਹੀ ਬਾਤ ਹੈ ਜੀ, ਸਭ ਕੁਝ ਦੇ ਦਿੱਤਾ।
ਹਾਂਜੀ, ਮੈਨੂੰ ਵੀ ਸਾਰਾ ਕੁਝ ਪਰਮਾ ਇਹਨਾਂ ਹੀ ਦਿੱਤਾ ਹੈਗਾ, ਇਹਨਾਂ ਦੀ ਦੇਣ ਆ ਜਿਹੜੀ ਮੈਂ ਇਹਨਾਂ ਦੇ ਮਤੀ ਜਿਹੜਾ ਦੇਣ ਨਹੀਂ ਦੇ ਸਕਦਾ।
ਵਾਹ ਜੀ ਵਾਹ।
ਅਤੇ ਇਹਨਾਂ ਦੇ ਸਿਰ ਇਹਨਾਂ ਦਾ ਅੱਜ ਸਾਲ ਬਾਅਦ ਮੈਂ ਹਰ ਸਾਲ ਅਸੀਂ ਤਿੰਨੇ ਕਰਦੇ ਰਹੇ ਹਾਂ, ਤਿੰਨਾਂ ਵਿੱਚੋਂ ਮੈਂ ਇਕੱਲਾ ਕਰਦਾ ਹੁਣ। ਹਾਂਜੀ, ਇਹ ਲੰਗਰ ਜਿਹੜਾ ਹੈਗਾ, ਅੱਗੇ ਅਸੀਂ ਤਿੰਨ ਬੰਦੇ ਸੀ, ਤਿੰਨਾਂ ਵਿੱਚੋਂ ਜਿਹੜੇ ਹੈਗੇ ਆ ਉਹ ਵਿਚਾਰੇ ਤੇਰਾ ਜਿੱਦਾਂ ਹੀ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ ਜੀ ਜੀ।
ਹਾਂਜੀ, ਉਹਦੇ ਬਾਅਦ ਮੈਂ ਹੁਣ ਜਿਹੜਾ ਪਰੰਪਰਾ ਜਿਹੜੀ ਹੈਗੀ ਆ ਉਹ ਚੱਲਦੀ ਰਹੇਗੀ ਜਿੰਨਾ ਤੱਕ ਅਸੀਂ ਹੈਗੇ ਆ ਹੁਣ।
ਪਰ ਉਹ ਪਰੰਪਰਾ ਤੁਸੀਂ ਚਲਾਈ ਰੱਖੀ ਅੱਗੇ। ਵਾਹ ਜੀ, ਬੜੀ ਵੱਡੀ ਗੱਲ ਹੈ ਭਾਜੀ।
ਹਾਂਜੀ, ਇਸ ਕਰਕੇ ਇੰਨਾ ਹੈਗਾ ਵੀ ਇਹਨਾਂ ਦਾ ਜੋ ਦਿੱਤਾ ਦੇਣ ਆ, ਜਿਹੜਾ ਵੀ ਲ- ਮੰਗਦਾ ਹਰ ਇਨਸਾਨ ਜਿਹੜਾ ਹੈਗਾ ਜੋ ਵੀ ਮੰਗ ਕਰਦਾ। ਬਹੁਤ ਬੱਚੇ ਬਾਹਰ ਗਏ ਆ ਇਹਨਾਂ ਦੀ ਇੱਥੋਂ, ਬਹੁਤ ਬੱਚੇ ਜਿਹੜੇ ਹੈਗੇ ਆ, ਲੰਗਰ ਜਿਹੜੇ ਹੈਗੇ ਆ ਉਹ ਮਤੀ ਮਹੀਨੇ 'ਚ ਇੱਕ ਦੋ ਇੱਕ ਦੋ ਲੱਗਣਾ ਹੀ ਲੱਗਣਾ ਹੈ, ਚੱਲਦੇ ਹੀ ਚੱਲਦੇ ਹੈਗੇ
ਚੱਲਦੇ ਚੱਲਦੇ ਮਤਲਬ ਅਸੀਂ ਜੇ ਸੋ ਗੱਲ ਕਰੀਏ ਵੀ ਸਾਰੇ ਇਲਾਕੇ ਨੂੰ ਇਹਨਾਂ ਨੇ ਤਾਰਤਾ ਜੀ ਦੇਵਤਿਆਂ ਨੇ, ਹਨਾ ਜੀ।
ਸਾਰੇ ਦੇਰੀਆਂ ਬਿਲਕੁਲ। ਇਸ ਇਲਾਕੇ ਨੇ ਤਾਰ ਦਿੱਤਾ ਹੈਗਾ। ਉਹ ਇਲਾਕਾ ਜਿਹੜਾ ਹੈਗਾ ਇੱਥੇ ਆਈ ਚਲਾਈ ਚੱਲ ਸੋ ਚੱਲ ਹੀ ਸੰਗਤ ਆਉਣ ਡੇ ਜਾਣ ਡੇ ਆਉਣ ਡੇ ਜਾਣ ਡੇ ਹੈਗਾ।
ਚੱਲ ਚੱਲ।
ਇੰਨਾ ਗੁਰਦਾਸਪੁਰ ਵਿੱਚ ਮੰਦਿਰ 'ਚ ਕਿਤੇ ਰਸ ਨਹੀਂ ਗਾ ਜਿੰਨਾ ਇੱਥੇ ਹੈਗਾ।
ਵਾਹ ਜੀ। ਤੁਹਾਡੇ ਸ਼ਿਵਲਿੰਗ ਜਿਹੜੇ ਇੱਥੇ ਉਹ ਵੀ ਬੜੇ ਸੁੰਦਰ ਸ਼ਿਵਲਿੰਗ ਹੈ ਭਾਜੀ, ਮੈਂ ਦੇਖੇ, ਬਹੁਤ ਹੀ ਪਿਆਰਾ ਰੂਪ ਹੈ ਜੀ
ਸ਼ਿਵਲਿੰਗ ਜਿਹੜੇ ਹੈਗੇ ਆ ਉਹ ਵੀ ਇਹਨਾਂ ਦੀ ਦੇਣ ਆ। ਇੱਥੇ ਬੈਠਿਆਂ ਹੀ ਮਾ ਬਾਬਾ ਜੀ ਜਿਹੜੇ ਆ ਉਹ ਲੱਗੇ ਕਹਿਣ ਮੈਂ ਸ਼ਿਵਲਿੰਗ ਬਣਾਉਣਾ ਹੈਗਾ, ਅਸੀਂ ਕਿਹਾ ਬਣਾ ਲਾ। ਜੋ ਉਹਨਾਂ ਦੀ ਖੁ- ਮਨ 'ਚ ਆਇਆ ਉਹ ਕੁਦਰਤ ਵੱਲੋਂ ਹੀ ਜਿਹੜਾ ਹੈਗਾ ਬੰਦੇ ਉਹਨਾਂ ਸਾਦੇ, ਉਹਨਾਂ ਆਪੇ ਹੀ ਸਾਰਾ ਕੁਝ ਬਣਾ ਤਾ। ਉਹ ਬਹੁਤ ਵਧੀਆ ਸ਼ਿਵਲਿੰਗ ਜਿਹੜਾ ਉਹ ਸਾਰੇ ਵੇਖਣ ਵਾਲਾ ਸ਼ਿਵਲਿੰਗ।
ਦੇਖਣ ਵਾਲਾ ਭਾਜੀ। ਸਾਡੇ ਗੁਰਦਾਸਪੁਰ 'ਚ ਕਿਸੇ ਮੰਦਰ 'ਚ ਇੱਦਾਂ ਦਾ ਸ਼ਿਵਲਿੰਗ ਨਹੀਂ ਹੈਗਾ ਜੀ ਜਿਹੜਾ ਇੱਥੇ ਸ਼ਿਵਲਿੰਗ ਹੈ ਜੀ।
ਇਹ ਠੀਕ ਹੈ ਜੀ। ਹਾਂਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਮਹਾਰਾਜ।
ਤੁਹਾਨੂੰ ਵਧਾਈਆਂ ਭਾਜੀ ਬਹੁਤ ਬਹੁਤ ਜੀ। ਸੋ ਸ਼ੁਕਰੀਆ ਭੈਣ ਜੀ। ਸੋ ਦੇਖੋ ਹਾਂਜੀ, ਇਹ ਤਕਰੀਬਨ ਜਿਹੜੀਆਂ ਸੇਵਾਵਾਂ ਜਿਹੜੇ ਲੋਕੀ ਦੇ ਰਹੇ ਨੇ ਜੀ ਔਰ ਬੜੇ ਵੱਡੇ ਪੱਧਰ 'ਤੇ ਦੇਖੋ ਮਨੋਕਾਮਨਾ ਪੂਰਨ ਹੁੰਦੀ ਆ ਤਾਂ ਕੋਈ ਸੇਵਾ ਵੀ ਕਰਦਾ ਜੀ।
ਆਇਓ।
ਸੋ ਇਹ ਨਾਗ ਦੇਵਤਾ ਮੰਦਿਰ ਦੇ ਤੁਹਾਨੂੰ ਜਿਹੜਾ ਵਾ ਜੀ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਜਾਂ ਜਿਹੜੇ ਸੇਵਾਦਾਰ ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਹੋਰ ਵੀ ਸ਼ਰਧਾਲੂ ਹੈਗੇ ਆ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਜਿਹੜੇ ਇੱਥੇ ਸੇਵਾ ਆਪਣੀ ਦੇ ਰਹੇ ਨੇ ਜੀ ਔਰ ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਆ ਜਾਂ ਜਿਹੜੇ ਆ ਰਹੇ ਆ ਔਰ ਜਿਹੜੇ ਸੇਵਾ ਇੱਥੇ ਕਰ ਰਹੇ ਆ, ਸਾਰਿਆਂ ਨਾਲ ਗੱਲਬਾਤ ਕਰਦੇ ਹਾਂ ਔਰ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਕੁਝ ਸਾਂਝੀਆਂ ਕਰਦੇ ਹਾਂ।
ਨਾਗ ਦਿੱਤਾ ਮੰਦਿਰ ਦਾ ਲੰਗਰ ਜਿਹੜਾ ਹੈਗਾ ਉਹ ਚੁਰੰਜਾ ਸਾਲ ਤੋਂ ਚੱਲ ਰਿਹਾ ਹੈਗਾ। ਇੱਥੇ ਸੰਗਤਾਂ ਆਉਂਦੀਆਂ, ਆ ਕੇ ਆਪਣੀਆਂ ਦਸਣਾ ਪੂਰੀਆਂ ਕਰਦੀਆਂ, ਸਾਰੀਆਂ ਸੁੱਖਾਂ ਉਹਨਾਂ ਪੂਰੀਆਂ ਹੁੰਦੀਆਂ। ਇਸ ਕਰਕੇ ਜਿਹੜਾ ਵੀ ਆਉਂਦਾ ਹੈਗਾ ਸ਼ਰਧਾ ਨਾਲ ਆਉਂਦਾ, ਆ ਕੇ ਆਪਣੀ ਜਿਹੜੀ ਆ ਮੰਗਾਂ ਪੂਰੀਆਂ ਕਰਦਾ ਹੈਗਾ। ਜੇ
ਇਹ ਇਹ ਭਾਈ ਸਾਲ ਦਾ ਵੱਡਾ ਭੰਡਾਰਾ ਹੁੰਦਾ ਉਹ?
ਹਾਂਜੀ, ਸਾਲ ਦਾ ਵੱਡਾ ਭੰਡਾਰਾ।
ਹਰ ਸਾਲ ਹੁੰਦਾ।
ਹਾਂ, ਹਰ ਸਾਲ ਦੀ ਸਾਲ ਆਹ ਭੰਡਾਰਾ ਹੁੰਦਾ, ਝੰਡਾ ਚੜ੍ਹਦਾ, ਸਾਰਾ ਵੱਡਾ ਭੰਡਾਰਾ ਹੁੰਦਾ। ਚੁਰੰਜਾ ਸਾਲ ਹੋ ਗਿਆ ਆਹ ਭੰਡਾਰਾ ਹੁੰਦਿਆਂ ਨੂੰ।
ਅਜੇ ਸ਼ਰਧਾਲੂ ਦੀ ਦੇਖ ਰਹੇ ਆਸਥਾ ਬੜੀ ਵੱਡੇ ਪੱਧਰ ਤੇ ਇੱਥੇ ਲੋਕੀ ਬੜੇ ਵੱਡੇ ਪੱਧਰ ਤੇ ਪਹੁੰਚਦੇ ਆ ਜੀ।
ਹਾਂਜੀ, ਬਹੁਤ ਵੱਡੇ ਪੱਧਰ 'ਤੇ ਪਹੁੰਚਦੇ ਹੈਗੇ ਸੰਗਤਾਂ, ਆਪਣੇ ਮਨੋਕਾਮਨਾ ਪੂਰੀਆਂ ਹੁੰਦੀਆਂ।
ਤੇ ਇਹ ਕਮੇਟੀ ਵੱਲੋਂ ਭਾਈ ਸਾਰਾ ਕੀਤਾ ਜਾਂਦਾ ਅਰੇਂਜਮੈਂਟ?
ਨਹੀਂ, ਇਹ ਸੰਗਤ ਦੀ ਸੇਵਾ, ਸੰਗਤ ਦੀ ਸੇਵਾ ਵਾਸਤੇ ਆ।
ਨਹੀਂ ਨਹੀਂ, ਪਰਸਨਲ ਸੰਗਤ ਹੀ ਕਰਦੀ ਸੇਵਾ, ਕੋਈ ਕਮੇਟੀ ਨਹੀਂ,
ਠੀਕ ਹੈ।
ਹਾਂਜੀ, ਕੋਈ ਕਿਸੇ ਦਾ ਕੋਈ ਇੱਥੇ ਹੱਕ ਨਹੀਂ ਗਾ, ਸੰਗਤ ਕਰਦੀ ਆ, ਸੰਗਤ ਦੀ ਸੇਵਾ ਹੈ।
ਕੋਈ ਕਮੇਟੀ ਨਹੀਂ ਨਾਲ,
ਕੋਈ ਕਮੇਟੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਸਾਰਿਆਂ ਦੇ ਸਹਿਯੋਗ ਨਾਲ।
ਇਹ ਸਾਰੇ ਕਲੋਨੀ ਦੇ, ਪਿੰਡ ਦੇ ਰਾਹ ਜਾਂਦੇ ਜੋ ਵੀ ਸੰਗਤ ਆਉਂਦੀ ਆ, ਜੋ ਵੀ ਸੇਵਾ ਦਿੰਦੀ ਆ, ਉਹਦੀ ਸਰਧਾ ਨਾਲ ਹੀ ਸਾਰਾ ਕੁਝ ਹੁੰਦਾ। ਇੱਕ ਬੰਦੇ ਦਾ ਕੋਈ ਦਾ ਕਿਸੇ ਦਾ ਨਹੀਂ,
ਨਾਗ ਦੇਵਤਾ ਮੰਦਿਰ ਘਰਾਲਾ ਕਲੋਨੀ, ਸਾਰਿਆਂ ਸੰਯੋਗ ਦੇ ਨਾਲ ਇੱਥੇ ਗੁਰੂ ਬਹੁਤ ਜਗ੍ਹਾ ਬਹੁਤ ਭਿਆਨਕ ਜਗ੍ਹਾ ਹੈ। ਬਾਬਾ ਨਾਗ ਦੇਵਤਾ ਇੱਥੇ ਮ- ਜਿਹੜਾ ਮੰਨਦਾ ਉਹਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਉਹਨਾਂ ਦੇ ਸੰਯੋਗ ਨਾਲ, ਸਾਰੀ ਸੰਗਤ ਦੀ ਸਹਿਯੋਗ ਨਾਲ ਗੁਰੂ ਕਾ ਲੰਗਰ ਚੱਲਦਾ ਹੈ। ਇੱਥੇ ਸੰਗਤਾਂ ਆਣ ਕੇ ਛਕਦੀਆਂ ਨੇ। ਸਾਰਾ ਪਿੰਡ ਘਰਾਲਾ ਵਾਸੀ, ਗੁਰਦਾਸਪੁਰ, ਸਾਰਾ ਪਾੜਾ, ਜੋ ਵੀ ਲਾਗੇ ਲਾਗੇ ਨਗਰ ਨੇ, ਸਾਰੇ ਆਣ ਕੇ ਇਸ ਗੁਰੂ ਘਰ ਨੂੰ ਮੰਨਦੇ ਹਨ, ਬਾਬੇ ਨਾਗ ਦੇਵਤੇ ਨੂੰ ਮੰਨਦੇ ਹਨ। ਉਹਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸ਼ਰਧਾ ਨਾਲ ਇੱਥੇ ਫਿਰ ਉਹਨਾਂ ਦੇ ਭੰਡਾਰੇ ਮਨਾਏ ਜਾਂਦੇ ਹਨ।
ਭਾਜੀ, ਕਿੰਨਾ ਕੁ ਪੁਰਾਣਾ ਸਥਾਨ ਹੈ ਇਹ?
ਇਹ ਕੋਈ ਪਾਕਿਸਤਾਨ ਤੋਂ ਪਹਿਲੋਂ ਆ ਸਥਾਨ ਪੁਰਾਣਾ।
ਇਹ ਪਾਕਿਸਤਾਨ ਤੋਂ ਪਹਿਲਾਂ
ਇੱਥੇ ਕੋਈ ਪਹਿਲੋਂ ਇੱਕ ਕਮਰਾ ਹੁੰਦਾ ਰਿਹਾ, ਇੱਕ ਕੁੱਲੀ ਹੁੰਦੀ ਰਹੀ ਆ। ਇੱਥੇ ਸੰਤ ਰਹਿੰਦੇ ਸੀ। ਇੱਥੇ ਬਾਬਾ ਨਾਗ ਦੇਵਤੇ ਦੀ ਜਗ੍ਹਾ ਬਹੁਤ ਜ਼ਹਿਰੀ ਜਗ੍ਹਾ ਹੈ। ਇੱਥੇ ਜੋ ਵੀ ਮਨੋਕਾਮਨਾ ਆਪਣੀਆਂ ਕਰਦਾ, ਉਹਨਾਂ ਦੀਆਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਨੇ। ਇਹ ਜੈ ਬਾਬਾ।
ਵਰਮੀ ਵੀ ਹੈਗੀ ਸੀ ਭਾਜੀ?
ਹਾਂਜੀ, ਵਰਮੀ ਵੀ ਹੈਗੀ ਆ।
ਵਰਮੀ ਵੀ ਹੈ।
ਇੱਕ ਖੂਹ ਹੁੰਦਾ ਰਿਹਾ, ਉਹ ਵੀ ਹੁੰਦਾ ਰਿਹਾ ਇੱਥੇ। ਇੱਥੇ ਬੜੀ ਸ਼ਰਧਾ ਨਾਲ ਲੋਕ ਆਉਂਦੇ ਨੇ। ਇੱਥੇ ਬਹੁਤ ਜਗ੍ਹਾ ਜ਼ਹਿਰੀ ਆ। ਇੱਥੇ ਬਾਬਾ ਨਾਗ ਦੇਵਤਾ ਆਪ ਦਰਸ਼ਨ ਵੀ ਦਿੰਦੇ ਨੇ। ਵਾਹ ਜਿੰਨਾ ਰਲ ਮਿਲ ਕੇ ਕਰਦੇ, ਸਾਰੇ ਸੰਯੋਗ ਦੇ ਨਾਲ, ਸਾਰੀ ਸੰਗਤ ਦੇ ਨਾਲ।
ਤੇ ਭੰਡਾਰਾ ਜਿਹੜਾ ਸਾਰੇ ਰਲ ਮਿਲ ਕੇ ਭਾਜੀ ਕਰਦੇ?
ਲੋਕ ਜੋ ਵੀ ਇੱਥੇ ਸੇਵਾ ਪਾਉਂਦੇ ਨੇ, ਉਹਨਾਂ ਦੇ ਸੰਯੋਗ ਦੇ ਨਾਲ ਭੰਡਾਰਾ ਹੁੰਦਾ ਆ। ਵਧੀਆ ਚੱਲਦਾ, ਵਧੀਆ ਸੰਯੋਗ ਮਿਲਦਾ ਹੈ।
ਬਾ ਅੱਜ ਬਾਬਾ ਨਾਗ ਦੇਵਤਾ ਜੀ ਦੀ ਜਗ੍ਹਾ 'ਤੇ ਜੋ ਕਿ ਭੰਡਾਰਾ ਕਰਵਾਇਆ ਜਾ ਰਿਹਾ ਹੈ, ਇਹ ਸੰਗਤ ਦੀ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ।
ਹਾਂਜੀ ਭਾਜੀ।
ਚੁਰੰਜਾ ਸਾਲ ਤੋਂ ਇਹ ਭੰਡਾਰਾ ਇੱਥੇ ਹੋ ਰਿਹਾ ਹੈ। ਬਾਬਾ ਨਾਗ ਦੇਵਤਾ ਜੀ, ਅਸੀਂ ਇਸ ਪਿੰਡ ਦੇ ਹੀ ਜੰਮਪਲ ਹਾਂ। ਸ਼ੁਰੂ ਤੋਂ ਹੀ ਇੱਥੇ ਵਰਮੀ ਇੱਕ ਹੁੰਦੀ ਸੀ। ਇਹ ਤੋਂ ਇਲਾਵਾ ਜਿੰਨੇ ਵੀ ਸ਼ਰਧਾਲੂ ਆਉਂਦੇ ਆ ਪਿੰਡ ਦੇ ਸਾਰੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਆਪਣੀ ਮਰਜ਼ੀ ਨਾਲ ਹੀ ਇਹ ਸਾਰੇ ਭੰਡਾਰਾ ਲਾਉਂਦੇ ਆ, ਕਿਸੇ ਨੂੰ ਕੰਪੈਲ ਨਹੀਂ ਕੀਤਾ ਜਾਂਦਾ। ਅਰੇ ਇਹ ਜਿਹੜੇ ਸ਼ਰਧਾਲੂ ਨੇ, ਇਹ ਚੁਰੰਜਾ ਸਾਲ ਤੋਂ ਮੈਂ ਦੇਖ ਰਿਹਾ ਕਿ ਇਹ ਲੰਗਰ ਲੱਗ ਰਿਹਾ, ਹਰ ਸਾਲ ਲੱਗਦਾ। ਸੰਗਤਾਂ ਆਉਂਦੀਆਂ ਪਿੰਡ ਪਾੜੇ ਤੋਂ, ਘਰਾਲੇ ਤੋਂ, ਸ਼ਹਿਰਾਂ ਸ਼ਹਿਰ ਤੋਂ, ਗੁਰਦਾਸਪੁਰ ਤੋਂ, ਅਤੇ ਬੜੀ ਸ਼ਰਧਾ ਨਾਲ ਸੇਵਾ ਕਰਦੀਆਂ ਨੇ ਅਤੇ ਇਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਅਤੇ ਆਪਣੇ ਆਪ ਹੀ ਇਹ ਲੰਗਰ ਲਾ ਦਿੰਦੇ ਆ।
ਸ਼ਰਧਾਲੂਆਂ ਦਾ ਬੜਾ ਇੱਥੇ ਲਗਾਵ ਆ ਭਾਜੀ, ਮੈਂ ਦੇਖਿਆ ਨਾ।
ਹਾਂ, ਸ਼ਰਧਾਲੂ ਬਹੁਤ ਆਉਂਦੇ ਨੇ। ਸ਼ਨੀਵਾਰ ਐਤਵਾਰ ਇੱਥੇ ਕਾਫੀ ਆਉਂਦੇ ਨੇ।
ਸ਼ਨੀ ਦਾ ਮੰਦਿਰ ਆ, ਗਰੀ-
ਸ਼ਨੀ ਦਾ ਮੰਦਿਰ ਹੈ ਇੱਥੇ, ਨਾਗ ਦੇਵਤਾ ਦਾ ਮੰਦਿਰ ਹੈ, ਹੋਰ ਵੀ ਹਨੂੰਮਾਨ ਜੀ ਦਾ ਮੰਦਿਰ, ਮੰਦਿਰ ਬਹੁਤ ਨੇ।
ਹਨੂਮਾ ਹਨੂਮਾਨ ਦਾ ਮੰਦਿਰ, ਮਾਤਾ ਦਾ ਮੰਦਿਰ।
ਇਹਨਾਂ ਮੰਦਿਰਾਂ ਦੀ ਸ਼ਰਧਾ ਕਰਕੇ ਆਉਂਦੇ ਲੋਕੀ ਕਿ ਜਿਹੜੀ ਇਹਨਾਂ ਇੰਨੀ ਸ਼ਰਧਾ ਕਿ ਲੋਕਾਂ ਦੇ ਜਿਹੜੀ ਵੀ ਕੰਮ ਕਹਿੰਦੇ ਨੇ, ਬਾਹਰ ਜਾਣਾ ਕਿਸੇ ਨੇ, ਫਾਰਨ ਕੰਟਰੀ ਜਾਣਾ, ਸੁੱਖ ਕੇ ਜਾਂਦੇ ਨੇ, ਉਹਨਾਂ ਦੀਆਂ ਸ਼ਰਧਾ ਪੂਰੀਆਂ ਹੋ ਜਾਂਦੀਆਂ ਨੇ ਅਤੇ ਉਹ ਆ ਕੇ ਲ- ਭੰਡਾਰਾ ਕਰ ਦਿੰਦੇ ਨੇ।
ਇਹ ਭੰਡਾਰਾ ਹਰ ਵਾਰੀ ਸਾਉਣ ਮਹੀਨੇ ਹੁੰਦਾ ਭਾਜੀ?
ਹਾਂਜੀ, ਆਹੋ
ਹਾਂ, ਭੰਡਾਰੇ ਇੱਕ ਨਹੀਂ, ਹੋਰ ਵੀ ਲੋਕਾਂ ਕਰਾਉਂਦੇ ਆ ਸਾਉਣ ਮਹੀਨੇ, ਇਸ ਦਿਨ ਕਰਨੇ ਆ, ਸਾ- ਇਹ ਸਾਉਣ ਸਾਉਣ 'ਚ ਹੀ ਕਰਦੇ ਆ।
ਇਹੋ ਇਹੋ ਹੀ ਦਿਨ ਵਾਰ
ਬਾਕੀ ਉਸ ਤੋਂ ਬਾਅਦ ਸ਼ਿਵਰਾਤਰੀ ਨੂੰ ਭੰਡਾਰੇ ਬਾਕੀ ਹੁੰਦੇ ਆ। ਇੰਨਾ ਹੀ ਮੈਂ ਸਾਰੇ ਪਿੰਡ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਅਤੇ ਸਾਰੇ ਜਿਹੜੇ ਅ, ਲੋਕੀ ਸਾਡੇ ਆਏ ਨੇ ਇੱਥੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਇਹ ਮੇਰੇ ਭਰਾ ਹੀ ਆ ਸਾਰੇ ਜਿਹੜੇ ਅ, ਸ਼ਰਧਾਲੂ ਨੇ। ਕੋਈ ਇਹਨਾਂ 'ਚ ਉਹ ਨਹੀਂ ਕੋਈ ਗੱਲ ਕਿ ਅਸੀਂ ਅ, ਕਮੇਟੀ ਕੋਈ ਨਹੀਂ ਗਏ, ਇਹ ਸਿਰਫ ਆਪਣੀ ਮਰਜ਼ੀ ਨਾਲ ਹੀ ਭੰਡਾਰਾ ਕਰਾਉਂਦੇ। ਜਿਹਦੀ ਸੁੱਖਣਾ ਪੂਰੀ ਹੋ ਜਾਂਦੀ ਆ, ਉਹ ਭੰਡਾਰਾ ਕਰਾ ਦਿੰਦੇ ਨੇ। ਹਰ ਸਾਲ ਇਹਨਾਂ ਕਿਹਾ ਤਾਂ ਕਿ ਅਸੀਂ ਕਰਾਵਾਂਗੇ। ਇਹਨਾਂ ਗੱਲਾਂ ਦਾ ਹੋ ਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਵੀ।
ਬੋਲਾ ਫਿਰ ਮਾੜਾ ਜਿਹਾ।
ਇਹ ਆ ਜਿਹੜਾ ਭੰਡਾਰਾ ਹੈਗਾ, ਇਹ ਅੱਜ ਤੋਂ ਚੁਰੰਜਾ ਸਾਲ ਪਹਿਲਾਂ ਇੱਕ ਸ਼ੁਰੂ ਕੀਤਾ ਸੀ ਤਿੰਨਾਂ ਬੰਦਿਆਂ ਨੇ, ਜਿਹੜੇ ਕਿ ਮਤਲਬ ਕਿ ਸਾਰੇ ਸ਼ਹਿਰ ਚੋਂ ਦੂਜੇ ਉਗਰਾਹੀ ਕਰਕੇ ਕਰਦੇ ਸੀ।
ਹਾਂਜੀ,
ਹਾਂਜੀ, ਉਹਦੇ ਜਿਹੜੀ ਉਗਰਾਹੀ ਕਰਕੇ ਫਿਰ ਭੰਡਾਰਾ ਉਦੋਂ ਤੋਂ ਸ਼ੁਰੂ ਚੱਲਿਆ ਆ। ਇਹ ਐਸ ਐਤਵਾਰ ਸੰਗਰਾਂਦ ਵਾਲੇ ਦਿਨ ਸਾਲ ਬਾਅਦ ਜਿਹੜਾ ਝੰਡਾ ਚੜ੍ਹਾਇਆ ਜਾਂਦਾ, ਮੰਦਰ ਦੇ ਵਿੱਚ ਕੀਰਤਨ ਹੁੰਦੇ ਆ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਇਹ ਹੁਣ ਉਹੀ ਬੰਦਾ ਜਿਹੜੇ ਹੈਗੇ ਆ, ਉਹ ਲੰਗਰ ਨੂੰ ਜਿਹੜਾ ਹੈਗਾ, ਪਹਿਲਾਂ ਉਹ ਆਪਣੇ ਆਪ ਉਗਰਾਹੀ ਕਰਕੇ ਇਹ ਮੰਦਰ ਦੀ ਜਿਹੜੇ ਹੈਗੇ ਆ ਮਤਲਬ ਲੰਗਰ ਕਰਦੇ ਸੀ। ਹੁਣ ਉਹਨਾਂ ਨੂੰ ਐਡੀ ਪਰਮਾਤਮਾ ਨੇ ਇਸ ਜਗ੍ਹਾ ਨੇ ਐਡੀ ਤਾਂਹ ਲੈ ਗਏ, ਉਹਨਾਂ ਦੇ ਬੱਚੇ ਬਾਹਰ ਚਲੇ ਗਏ, ਬਾਹਰ ਸੈੱਟ ਹੋ ਗਏ। ਉਹ ਹੁਣ ਆਪਣੀ ਪੱਧਰ 'ਤੇ ਹਰ ਸਾਲ ਆਪਣੀ ਪੱਧਰ 'ਤੇ ਆਪਣੇ ਕੋਲੋਂ ਇਹ ਭੰਡਾਰਾ ਜਿਹੜਾ ਹੈਗਾ ਆਪਣੇ ਆਪਣੇ ਨਿੱਜੀ ਤੌਰ 'ਤੇ ਕਰਦੇ ਆ।
ਡਿਵੈਲਪਮੈਂਟ ਵੀ ਬੜੀ ਹੋਈ ਹੈ ਭਾਜੀ, ਮੈਂ ਦੇਖਿਆ ਇੱਥੇ।
ਇਹਦੇ ਜਿਹੜੀ ਹੈਗੀ ਆ ਕਲੋਨੀ ਜਿਹੜੀ ਹੈਗੀ ਆ, ਉਹ ਪਹਿਲਾਂ ਸਿਰਫ ਇੱਕ ਝੁੱਗੀ ਸੀ ਅਤੇ ਵਰਮੀ ਨਾਗ ਇੱਧਰ ਫਿਰਦੇ ਰਹੇ ਆ, ਘੁੰਮਦੇ ਸੀ। ਹੁਣ ਉਹੀ ਜਿਹੜੀ ਆ ਉੱਥੇ ਇੰਨੀ ਕਲੋਨੀ ਹੋ ਗਈ ਕਿ ਸ਼ਹਿਰ ਨਾਲੋਂ ਵੀ ਜ਼ਿਆਦਾ ਡਿਵੈਲਪਮੈਂਟ ਜਿਹੜੀ ਹੈਗੀ ਆ, ਉਹ ਕੋਠੀਆਂ ਪੈ ਕੇ ਹਰ ਡਿਵੈਲਪਮੈਂਟ ਜਿਹੜੀ ਆ ਸ਼ਹਿਰ ਨਾਲੋਂ ਵੀ ਜ਼ਿਆਦਾ ਹੋ ਗਈ ਆ। ਔਰ ਸੰਗਤ ਇੰਨੀ ਕੁ ਆਉਂਦੀ ਆ ਕਿ ਦਿਨ ਰਾਤ ਇੱਥੇ ਸਰਦਾ ਦੁਨੀਆ ਜਿਹੜੀ ਹੈਗੀ ਆ, ਆਉਣ ਜਾਣ ਜਿਹੜਾ ਹੈਗਾ ਉਹ ਚੱਲਦਾ ਹੀ ਹੈਗਾ ਔਰ ਸਰਧਾ ਪੂਰੀ ਹੁੰਦੀ ਆ। ਸੰਗਤਾਂ ਆਉਂਦੀਆਂ, ਆ ਕੇ ਦਰਸ਼ਨ ਕਰਕੇ ਅਤੇ ਆਪਣਾ ਜਿਹੜਾ ਮਨੋਕਾਮਨਾ ਪੂਰੀਆਂ ਕਰਦੀਆਂ।
ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਭਾਜੀ ਹੁੰਦੇ ਰਹੇ, ਚੱਲਦੇ ਰਹਿਣਗੇ?
ਆਉਣ ਵਾਲੇ ਸਮੇਂ 'ਚ ਵੀ ਜਿਹੜਾ ਹੈਗਾ, ਜਿੰਨੀ ਦੇਰ ਤੱਕ ਉਹ ਬੰਦਾ, ਜਿਹੜੇ ਬੰਦਿਆਂ ਇਹ ਸ਼ੁਰੂ ਕੀਤਾ ਸੀ, ਉਹ ਬੰਦੇ ਹੈਗੇ ਆ, ਉਨੀ ਦੇਰ ਤੱਕ ਉਹ ਆਪਣੀ ਪੱਧਰ 'ਤੇ ਆਪਣੇ ਕੋਲੋਂ, ਹਾਂਜੀ, ਇਹ ਭੰਡਾਰਾ ਜਿਹੜਾ ਜਿੰਨੇ ਤੱਕ ਉਹ ਰਹਿਣਗੇ ਉਨੀ ਤੱਕ ਉਹ ਭੰਡਾਰਾ ਆਪਣੀ ਪੱਧਰ 'ਤੇ ਆਪਣੇ ਪਾ ਕੋਲੋਂ ਇਹ ਇਕੱਲੇ ਤੌਰ 'ਤੇ ਲੰਗਰ ਕਰਨਗੇ ਅਤੇ ਕਰਦੇ ਹੈਗੇ ਆ। ਹਾਂਜੀ, ਜੈ ਦੇਵ, ਜੈ ਨਾਗ ਦੇਵਤਾ ਜੈ।